ਤਾਂ ਹੀ ਕਹਿੰਦੇ ਨੇ ਕਿ ਹੁਣ ਆਪਣੇ ਘਰਾਂ ਦੇ ਦਰਵਾਜ਼ੇ ਬੰਦ ਰੱਖਿਆ ਕਰੋ। ਕਦੋਂ ਬਦਮਾਸ਼ ਤੁਹਾਡੇ ਘਰ ਦਾ ਦਰਵਾਜ਼ਾ ਦੇਖ ਕੇ ਤੁਹਾਡੇ ਅੰਦਰ ਵੜ ਜਾਣ, ਤੁਹਾਨੂੰ ਪਤਾ ਵੀ ਨਹੀਂ ਲੱਗੇਗਾ। ਇੱਕ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਜੋ ਅ, ਕਿ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇੱਕ ਲੜਕੀ, ਜਿਸ ਦੀ ਉਮਰ ਤਕਰੀਬਨ ਸਤਾਰਾਂ ਸਾਲ ਦੱਸੀ ਜਾ ਰਹੀ ਹੈ, ਉਹ ਲੜਕੀ ਘਰ ਦੀ ਸਫਾਈ ਕਰ ਰਹੀ ਸੀ ਤੇ ਸਫਾਈ ਕਰਦੇ ਕਰਦੇ ਜੋ ਹੈ ਉਹ ਦਰਵਾਜ਼ਾ ਖੋਲ ਲੈਂਦੀ ਹੈ ਤੇ ਦਰਵਾਜ਼ਾ ਖੋਲਣ ਤੋਂ ਬਾਅਦ ਇੱਕ ਲੁਟੇਰਾ, ਜਿਸਨੇ ਕਿ ਆਪਣਾ ਮੂੰਹ ਬੰਨਿਆ ਹੋਇਆ ਸੀ, ਨਕਾਬਪੋਸ਼ ਸੀ, ਉਸਨੇ ਜੋ ਹੈ ਉਹ ਘਰ ਦੇ ਅੰਦਰ ਐਂਟਰੀ ਕੀਤੀ ਤੇ ਲੜਕੀ ਨੂੰ ਅੰਦਾਜ਼ਾ ਲੱਗ ਜਾਂਦਾ ਹੈ ਕਿ ਕੁਝ ਗਲਤ ਹੋਣ ਵਾਲਾ ਹੈ, ਜਿਸ ਤੋਂ ਬਾਅਦ ਲੜਕੀ ਜੋ ਹੈ ਉਹ ਇੱਕ ਰੂਮ ਦਾ ਦਰਵਾਜ਼ਾ ਬੰਦ ਕਰ ਲੈਂਦੀ ਹੈ। ਬਦਮਾਸ਼ ਉਸਨੂੰ ਲਗਾਤਾਰ ਤੋੜਨ ਦੀ ਕੋਸ਼ਿਸ਼ ਕਰਦਾ ਹੈ, ਲਗਾਤਾਰ ਉਸਨੂੰ ਜੋ ਹੈ ਉਹ ਅੰਦਰ ਵੜਨ ਦੀ ਕੋਸ਼ਿਸ਼ ਕਰਦਾ ਹੈ, ਪਰ ਲੜਕੀ ਦੀ ਸੂਝ-ਬੂਝ ਦੇ ਨਾਲ ਲੜਕੀ ਦਾ ਬਚਾਅ ਹੋ ਗਿਆ। ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਲੜਕੀ ਨੇ ਇਸ ਤਰੀਕੇ ਦੇ ਨਾਲ ਆਪਣੀ ਜਾਨ ਜਿਹੜੀ ਹੈ ਉਹ ਬਚਾਈ ਹੈ। ਹਾਲਾਂਕਿ ਉਹ ਬਦਮਾਸ਼ ਜਿਹੜਾ ਹੈ ਉਹ ਲੁੱਟ ਦੇ ਕਰਕੇ ਅੰਦਰ ਵੜਿਆ ਸੀ ਜਾਂ ਉਹ ਲੜਕੀ ਦੇ ਨਾਲ ਕੁਝ ਕਰਨਾ ਚਾਹੁੰਦਾ ਸੀ, ਇਹ ਸਾਰਾ ਕੁਝ ਜਾਂਚ ਦਾ ਵਿਸ਼ਾ ਹੈ, ਪਰ ਜੋ ਤਸਵੀਰਾਂ ਦੇ ਵਿੱਚ ਕੈਦ ਹੋਈਆਂ ਨੇ ਉਹ ਝੂਠ ਨਹੀਂ ਬੋਲ ਰਹੀਆਂ। ਦੇਖ ਸਕਦੇ ਹੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਕਿਵੇਂ ਨਕਾਬਪੋਸ਼ ਬਦਮਾਸ਼ ਜਿਹੜਾ ਹੈ ਉਹ ਦਰਵਾਜ਼ੇ ਤੋਂ ਅੰਦਰ ਐਂਟਰੀ ਕਰਦਾ ਹੈ ਤੇ ਲੜਕੀ ਨੂੰ ਇਸ ਸਾਰੀ ਘਟਨਾ ਦੇ ਬਾਰੇ ਪਤਾ ਲੱਗ ਜਾਂਦਾ ਹੈ ਤੇ ਲੜਕੀ ਜੋ ਹੈ ਭੱਜ ਕੇ ਦੂਸਰੇ ਰੂਮ ਦੇ ਅੰਦਰ ਆਪਣੀ ਜਾਨ ਬਚਾ ਲੈਂਦੀ ਹੈ। ਇਹ ਤਸਵੀਰਾਂ ਖੌਫਨਾਕ ਨੇ, ਇਹ ਤਸਵੀਰਾਂ ਡਰਾਉਣੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਵਾਰਦਾਤ ਹੁੰਦੇ ਨੇ। ਇਸ ਕਰਕੇ ਵੱਡੇ ਸਿਆਣੇ ਕਹਿੰਦੇ ਨੇ ਕਿ ਘਰ ਦੇ ਦਰਵਾਜ਼ਾ ਜਿਹੜਾ ਹੈ ਉਹ ਲੌਕ ਕਰਕੇ ਰੱਖਿਆ ਕਰੋ ਅਤੇ ਜਦੋਂ ਕੋਈ ਦਰਵਾਜ਼ਾ ਖੜਕਾਵੇ ਤੇ ਇੱਕ ਵਾਰ ਜਾਂਚ ਕਰਕੇ ਦਰਵਾਜ਼ਾ ਖੋਲਿਆ ਕਰੋ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਬੱਚਿਆਂ ਤੱਕ, ਬਜ਼ੁਰਗਾਂ ਤੱਕ, ਆਪਣੇ ਘਰਾਂ ਤੱਕ, ਤਾਂ ਕਿ ਲੋਕ ਜਿਹੜੇ ਨੇ ਉਹ ਬਿਨਾਂ ਗੱਲ ਤੋਂ ਆਪਣਾ ਦਰਵਾਜ਼ਾ ਘਰ ਦਾ ਖੋਲ ਕੇ ਨਾ ਰੱਖਿਆ ਕਰਨ। ਸੋ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਕੀ ਕਹੋਗੇ, ਜਰੂਰ ਦੱਸਣਾ। ਬਾਕੀ ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖੋ, ਪੂਰਾ ਦੇਖ ਕੇ ਤੁਸੀਂ ਅੰਦਾਜ਼ਾ ਲਗਾਓ ਕਿ ਆਖਿਰਕਾਰ ਇਹ ਬੰਦਾ ਕਰਨ ਕੀ ਆਇਆ ਸੀ। ਤੁਹਾਨੂੰ ਕੀ ਲੱਗਦਾ ਹੈ ਕਿ ਉਹ ਚੋਰੀ ਦੇ ਇਰਾਦੇ ਨਾਲ ਆਇਆ ਸੀ ਜਾਂ ਉਹ ਲੜਕੀ ਨੂੰ ਕੋਈ ਨੁਕਸਾਨ ਪਹੁੰਚਾਉਣਾ ਹੁੰਦਾ- ਆ ਸਕਦਾ ਸੀ? ਕਿਉਂਕਿ ਕਮੈਂਟਾਂ ਦੇ ਵਿੱਚ ਬਹੁਤ ਸਾਰੇ ਲੋਕ ਇਹ ਆਖ ਰਹੇ ਨੇ ਕਿ ਜੇਕਰ ਉਸਨੇ ਚੋਰੀ ਕਰਨਾ ਹੁੰਦਾ ਤੇ ਉਹ ਹੋਰ ਪਾਸੇ ਜਾ ਸਕਦਾ ਸੀ, ਉਹ ਸਪੈਸ਼ਲ ਉਸੇ ਕਮਰੇ ਦਾ ਦਰਵਾਜ਼ਾ ਕਿਉਂ ਖੋਲ ਰਿਹਾ ਸੀ? ਬਹੁਤ ਲੋਕਾਂ ਨੇ ਕਿਹਾ ਕਿ ਸ਼ਾਇਦ ਉਹ ਲੜਕੀ ਦੇ ਨਾਲ ਕੁਝ ਗਲਤ ਕਰਨਾ ਚਾਹੁੰਦਾ ਸੀ। ਇਹ ਸਾਰਾ ਕੁਝ ਜਾਣ ਦਾ ਵਿਸ਼ਾ ਹੈ, ਪਰ ਜੋ ਰਿਕਾਰਡਿੰਗ ਸਾਹਮਣੇ ਆਈ ਹੈ ਉਹ ਬਹੁਤ ਡਰਾਉਣੀ ਹੈ ਕਿ ਕਿਵੇਂ ਇੱਕ ਬੱਚੀ ਦੀ ਸੂਝ-ਬੂਝ ਦੇ ਨਾਲ ਉਸਦੀ ਜਾਨ ਬਚੀ ਹੈ। ਬੱਚੀ ਡਰੀ ਨਹੀਂ, ਬਲਕਿ ਉਸਨੇ ਸਮਝਦਾਰੀ ਦੇ ਨਾਲ ਜੋ ਹੈ ਉਹ ਦਰਵਾਜ਼ਾ ਲੌਕ ਕਰ ਲਿਆ। ਸਮੇਂ ਤੋਂ ਪਹਿਲਾਂ ਉਸਨੇ ਦਰਵਾਜ਼ਾ ਲੌਕ ਕਰ ਲਿਆ। ਬਦਮਾਸ਼ ਨੇ ਉਸਨੂੰ ਬਹੁਤ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਤੋੜ ਨਾ ਸਕਿਆ। ਕੀ ਕਹੋਗੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਤੁਹਾਨੂੰ ਇਹ ਪੂਰੀ ਵੀਡੀਓ ਦੇਖ ਕੇ ਕੀ ਕੁਝ ਸਮਝ ਆਇਆ, ਜਰੂਰ ਦੱਸਣਾ।